ਭਗਵੰਤ ਫਿਰ ਜਦੋਂ ਅਸੈਂਬਲੀ ਚ ਆਉਂਦਾ ਸਾਡੇ ਸਾਹਮਣੇ, ਜਿਹੜਾ ਸਾਡੇ ਨਾਲ ਆਣ ਕੇ ਲੜਦਾ, ਪਹਿਲਾਂ ਪਿੱਛੋਂ ਦੋ ਤਿੰਨ ਚਾਰ ਪੈਗ ਠੋਕ ਕੇ ਆਉਂਦਾ ਵਾ, ਸਿੱਧਾ ਆਉਂਦਾ ਸਾਡੇ ਗਲ ਪੈਂਦਾ ਫਿਰ ਆਣ ਕੇ। ਜਿੱਦਣ ਡੈਫਾਮੇਸ਼ਨ ਕਰੂਗਾ, ਉਦਣ ਹੀ ਅਦਾਲਤ 'ਚ ਮੈਂ ਕਹਿਣਾ ਜੀ ਇਹਦਾ ਐਲਕੋਹਲ ਟੈਸਟ ਕਰਾਓ, ਤੇ ਉਦਣ ਹੀ ਫੜੇ ਜਾਣਾ ਉੱਥੇ ਉਹਨੇ।
ਸ਼ੋਰਟੀ ਇਸ ਚੀਜ਼ ਦੀ?
100%।
ਜੇ ਸੰਗਰੂਰ ਦੀ ਗੱਲ ਕਰੀਏ ਤੇ ਪਿਛਲੀ ਵਾਰੀ ਉਹਨਾਂ ਦੀ ਸਰਕਾਰ ਦੇ ਹੁੰਦਿਆਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਤੇ ਤੁਹਾਡੇ ਦੋਵਾਂ ਤੇ ਹੀ ਪੰਜਾਬ ਦੇ ਦੂਜੇ ਲੋਕ ਬਹੁਤ ਫੇਦ ਕਰਦੇ, ਉਹ ਕਹਿੰਦੇ ਕਿ ਆਹਮੋ ਸਾਹਮਣੇ ਨਹੀਂ ਹੋਣਾ ਚਾਹੀਦਾ।
ਚਲੋ ਮੈਂ ਨਾ ਲੜਦਾ, ਕੋਈ ਹੋਰ, ਕਾਂਗਰਸ ਨੇ ਸੀਟ ਖਾਲੀ ਤਾਂ ਛੱਡਣੀ ਨਹੀਂ ਸੀ ਜੀ। ਇਸ ਕਰਕੇ ਉਹਨਾਂ ਨੂੰ ਮੇਰੀ ਸ਼ੁਭ ਕਾਮਨਾਵਾਂ, ਉਹ ਲੜਨ ਆਪਣੇ ਤਰੀਕੇ ਨਾਲ, ਮੈਂ ਆਪਣੇ ਤਰੀਕੇ ਨਾਲ ਲੜ ਰਿਹਾ ਵਾਂ। ਜੋ ਇਹਨਾਂ ਦੇ ਮਿਨਿਸਟਰਸ ਦੀ ਕਾਰਜਸ਼ੈਲੀ, ਕਟਾਰੂਚੱਕ ਕੀ ਕਰ ਰਿਹਾ ਸੀਗਾ, ਬਦਲਾਅ ਵਾਲੀ ਗੱਲ ਹੈ।
ਇਹ ਪੰਜਾਬ 'ਚ ਬੜਾ ਕੱਟੋ ਕਲੇਸ਼ ਆ ਆਪ ਦਾ ਤੇ ਕਾਂਗਰਸ ਦਾ ਜੇ ਦੇਖੀਏ, ਤੇ ਬਾਹਰ ਗੱਠਜੋੜ ਨੂੰ ਲੈ ਕੇ ਦੂਜੀਆਂ ਪਾਰਟੀਆਂ ਸਵਾਲ ਚੱਕਦੀਆਂ।
ਜਿਹੜਾ ਮੀਤ ਹੇਅਰ ਹੈ, ਮੈਂ ਸਮਝਦਾ ਕਿ ਭਗਵੰਤ ਮਾਨ ਉਹਨੂੰ ਲਾਈਕ ਹੀ ਨਹੀਂ ਕਰਦਾ ਸੀਗਾ ਸ਼ੁਰੂ ਤੋਂ, ਮੈਨੂੰ ਤਾਂ ਪਤਾ, ਮੈਂ ਅੰਦਰ ਰਿਹਾ ਵਾਂ। ਅੱਛਾ, ਮਿਨਿਸਟਰ ਬਣਾਉਣਾ ਪੈ ਗਿਆ, ਬਾਅਦ ਚ ਉਹਦੇ ਕੋਲੋਂ ਐਜੂਕੇਸ਼ਨ ਡਿਪਾਰਟਮੈਂਟ ਵੀ ਖੋਹ ਲਿਆ, ਮਾਈਨਿੰਗ ਵੀ ਖੋਹ ਲਈ, ਤੇ ਜਦ ਭਗਵੰਤ ਨੂੰ ਆਪਣੇ ਮਿਨਿਸਟਰ ਤੇ ਫੇਥ ਹੀ ਨਹੀਂਗਾ, ਤੇ ਫਿਰ ਉਹ ਕਿੱਦਾਂ ਕਹਿ ਰਹੇ ਅਸੀਂ ਬਹੁਤ ਤਕੜੇ ਹਾਂ ਜੀ।
ਜੇਕਰ ਪੰਜਾਬ ਦੀ ਰਾਜਨੀਤੀ ਦੀ ਗੱਲ ਕਰਦੇ ਹਾਂ ਤਾਂ ਇਹਦੀ ਰਾਜਧਾਨੀ ਹੈ ਜਿਹੜੀ ਉਹ ਸੰਗਰੂਰ ਨੂੰ ਮੰਨਿਆ ਜਾਂਦਾ। ਜੇਕਰ ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਕਰਦੇ ਹਾਂ ਤੇ ਉਹਨਾਂ ਦੀਆਂ ਜੜ੍ਹਾਂ ਵੀ ਇੱਥੋਂ ਹੀ ਲੱਗਦੀਆਂ, ਤੇ ਅੱਜ ਕੱਲ੍ਹ ਵੀ ਜਿਹੜਾ ਇੱਥੇ ਆ ਬਹੁਤ ਵੱਡਾ ਮੁਕਾਬਲਾ ਹੋ ਰਿਹਾ ਤੇ ਸੁਖਪਾਲ ਸਿੰਘ ਖਹਿਰਾ ਕਾਂਗਰਸ ਤੋਂ ਉਮੀਦਵਾਰ ਐਲਾਨੇ ਗਏ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਵਾਗਤ ਹੈ ਜੀ ਖਹਿਰਾ ਸਾਹਿਬ, ਠੀਕ ਹੋ?
ਹਾਂਜੀ, ਬਹੁਤ ਬਹੁਤ ਸ਼ੁਕਰੀਆ, ਬਿਲਕੁਲ ਚੜ੍ਹਦੀ ਕਲਾ ਜੀ।
ਕਿਵੇਂ ਚੱਲ ਰਿਹਾ ਚੋਣ ਪ੍ਰਚਾਰ? ਨਵੇਂ ਨਵੇਂ ਆਏ ਹੋ, ਦੂਸਰੇ ਏਰੀਏ ਦੇ ਵਿੱਚ ਆਏ ਹੋ, ਵੱਡਾ ਮੁਕਾਬਲਾ ਇੱਥੋਂ ਦਾ ਹੀ ਮੰਨਿਆ ਜਾਂਦਾ।
ਦੇਖੋ, ਇਸ ਤਰ੍ਹਾਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਇੱਕ ਬਹੁਤ ਉਤਸ਼ਾਹ ਮੈਨੂੰ ਨਜ਼ਰ ਆ ਰਿਹਾ। ਉਹਦਾ ਕਾਰਨ ਹੈ ਕਿ ਜੋ ਮੈਂ ਕਾਫੀ ਅਰਸੇ ਤੋਂ ਜਦੋਜਹਿਦ ਕੀਤੀ, ਹੁਣ ਤਾਂ ਮੈਂ ਤਕਰੀਬਨ ਬਹੁਤ ਅਰਸਾ ਹੋ ਗਿਆ, ਪਰ ਚਲੋ ਤਾਜ਼ਾ ਆਪਾਂ 10 ਸਾਲ ਹੀ ਗਿਣ ਲਈਏ। ਮੈਂ ਹਰ ਮੁਮਕਿਨ ਕੋਸ਼ਿਸ਼ ਕੀਤੀ ਕਿ ਜਿੱਥੇ ਵੀ ਕਿਤੇ ਪੰਜਾਬ 'ਚ ਬੇਇਨਸਾਫੀ ਹੁੰਦੀ, ਕਿਸੇ ਵਰਗ ਨਾਲ ਹੁੰਦੀ ਆ, ਤਾਂ ਮੈਂ ਉੱਥੇ ਹਮੇਸ਼ਾ ਆਪਣੀ ਆਵਾਜ਼ ਬੁਲੰਦ ਕੀਤੀ ਆ, ਉਹਨਾਂ ਦੇ ਪਿੱਛੇ ਜਾ ਕੇ ਖੜਿਆ ਵਾਂ, ਆਪਣਾ ਰੋਲ ਅਦਾ ਕੀਤਾ ਪੰਜਾਬ ਦੇ ਵਾਸਤੇ। ਜੀ। ਔਰ ਇਸ ਤਰ੍ਹਾਂ ਕਰਦਿਆਂ ਮੇਰੇ ਦੇ ਉੱਤੇ ਸਾਰੀਆਂ ਸਰਕਾਰਾਂ ਨੇ, ਮਤਲਬ ਚਾਰ ਸਰਕਾਰਾਂ ਮੈਂ ਗਿਣਾ ਸਕਦਾ, ਅਕਾਲੀ ਦਲ ਔਰ ਕੈਪਟਨ ਅਮਰਿੰਦਰ ਸਿੰਘ ਵਾਲੀ ਸਰਕਾਰ, ਬੀਜੇਪੀ ਨੇ ਈਡੀ ਦਾ ਚੜ੍ਹਾਈ ਕੀਤੀ ਮੇਰੇ ਉੱਤੇ, ਔਰ ਜਿਹੜਾ ਤੁਹਾਡਾ ਸੀਗਾ ਆਪਣਾ ਆ ਲਾਸਟ ਹੁਣ ਭਗਵੰਤ ਮਾਨ ਹੋਣਾਂ ਨੇ, ਇਹ ਮਤਲਬ ਹਰ ਸਰਕਾਰ ਨੇ ਮੇਰੇ ਤੇ ਪਰਚੇ ਕੀਤੇ ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਹਾਲਾਤ ਹੀ ਇਦਾਂ ਦੇ ਪੈਦਾ ਕੀਤੇ ਕਿ ਆਪ ਹੀ ਖਿੱਚ ਕੇ ਲੈ ਕੇ ਆਏ ਨੇ ਸੰਗਰੂਰ ਦੇ ਵਿੱਚ।
ਇੱਥੋਂ ਦੇ ਲੋਕਾਂ ਦੀ ਚਾਹਤ ਸੀ, ਖਹਿਰਾ ਸਾਹਿਬ ਦੀ ਸੀ ਜਾਂ ਪਾਰਟੀ ਦਾ ਫੈਸਲਾ ਹੋ ਗਿਆ?
ਨਹੀਂ, ਮੇਰਾ ਖਿਆਲ ਹੈ ਕਿ ਪਾਰਟੀ ਨੇ ਫੈਸਲਾ ਜਦੋਂ ਕੀਤਾ ਤੇ ਲੋਕਾਂ ਦੇ ਜਜ਼ਬਾਤਾਂ ਨੂੰ, ਕੀ ਕਹਿੰਦੇ ਹੁੰਦੇ ਕਿ ਸਮਝ ਕੇ ਕੀਤਾ ਵਾ। ਉਹਨਾਂ ਨੂੰ ਲੱਗਿਆ ਕਿ ਜੋ ਕੁਝ ਭਗਵੰਤ ਮਾਨ ਨੇ ਇੱਕ ਬਦਲਾਖੋਰੀ ਦੀ ਨੀਤੀ ਅਪਣਾਈ ਹੈ ਸਾਰੀ ਸਟੇਟ ਵਿੱਚ, ਮਤਲਬ ਸਰਪੰਚ ਪੱਧਰ ਤੋਂ ਲੈ ਕੇ ਕਾਉਂਸਲਰ, ਕਾਂਗਰਸ ਦੇ ਲੀਡਰਸ਼ਿਪ ਅਤੇ ਮੇਰੇ ਖਿਲਾਫ ਪਾਰਟਿਕੂਲਰਲੀ ਜੋ ਮਲਟੀਪਲ ਪਰਚੇ ਕੀਤੇ ਨੇ ਝੂਠੇ, ਉਹਨਾਂ ਨੂੰ ਲੱਗਿਆ ਕਿ ਇਹਨੂੰ ਇੱਕ ਜਵਾਬ ਦੇਣਾ ਬਣਦਾ ਵਾ। ਜੀ। ਸੋ ਕਿਤੇ ਨਾ ਕਿਤੇ ਜਵਾਬ ਦੇਣ ਵਾਸਤੇ ਉਹਨਾਂ ਨੇ ਜਦੋਂ ਨਿਗਾਹ ਮਾਰੀ ਤਾਂ ਉਹਨਾਂ ਨੂੰ ਮੈਂ ਨਜ਼ਰ ਆਇਆ, ਕਿਉਂਕਿ ਮੈਂ ਤਾਂ ਇਲੈਕਸ਼ਨ ਦੀ ਕੋਈ ਨਾ ਤਾਂ ਟਿਕਟ ਮੰਗੀ ਸੀ, ਨਾ ਮੈਂ ਅਪਲਾਈ ਕੀਤਾ ਸੀ, ਨਾ ਮੈਂ ਦਿੱਲੀ ਗਿਆ, ਨਾ ਮੈਂ ਕਿਸੇ ਨੂੰ ਕਿਹਾ ਸੀਗਾ ਜੀ। ਸੋ ਪਾਰਟੀ ਦਾ ਫੈਸਲਾ ਵਾ। ਪਾਰਟੀਆਂ, ਜਦੋਂ ਤੁਸੀਂ ਕਿਸੇ ਤੰਜ਼ੀਮ 'ਚ ਰਹਿੰਦੇ, ਕਿਸੇ ਆਰਗੇਨਾਈਜੇਸ਼ਨ 'ਚ ਰਹਿੰਦੇ ਹੋ, ਤਾਂ ਤੁਹਾਨੂੰ ਪਾਰਟੀਆਂ ਨੂੰ ਜਿਹੜਾ ਹੈਗਾ ਵਾ ਉਹ ਉਹਨਾਂ ਦੀ ਗੱਲ ਮੰਨਣੀ ਪੈਂਦੀ ਆ। ਜੀ, ਜੀ। ਸੋ ਇਸ ਫੈਸਲੇ ਕਰਕੇ ਮੈਂ ਇੱਥੇ ਪਹੁੰਚਿਆ ਵਾਂ। ਹੁਣ ਜੋ ਜਦ ਕਿ ਮੈਂ ਇੱਥੇ ਆ ਗਿਆ ਵਾਂ ਤੇ ਮੈਂ ਸੰਗਰੂਰ ਦੇ ਮੁੱਦੇ ਵੀ, ਜਿਹੜੇ ਕਿਸਾਨਾਂ ਦੇ, ਖੇਤ ਮਜ਼ਦੂਰਾਂ ਦੇ, ਛੋਟੇ ਵਪਾਰੀ ਦੁਕਾਨਦਾਰਾਂ ਦੇ, ਨੌਜਵਾਨਾਂ ਦੇ, ਇਹ ਸਾਰੇ ਮਸਲੇ ਚੱਕਣਾ ਮੇਰਾ ਧਰਮ ਬਣ ਗਿਆ ਵਾ। ਔਰ ਸੰਗਰੂਰ ਦੇ ਮਸਲੇ ਲੋਕ ਸਭਾ ਤੱਕ ਲੈ ਕੇ ਜਾਣੇ, ਨਾਲ ਨਾਲ ਪੰਜਾਬ ਦੇ ਮਸਲੇ, ਕਿਉਂਕਿ ਪੰਜਾਬ ਦੇ ਬੜੇ ਬਰਨਿੰਗ ਇਸ਼ੂਜ਼ ਨੇ ਜਿਹੜੇ need to be addressed immediately.
ਜਿਹੜਾ ਇੱਕ ਮਸਲਾ ਇੱਥੇ ਸ਼ਰਾਬ ਵਾਲਾ ਹੋਇਆ ਸੀਗਾ, ਇਸੇ ਹਲਕੇ 'ਚ ਹੀ ਆਉਂਦਾ, ਉਹ ਮਾਮਲਾ ਦੇਖਿਆ, ਵਾਚਿਆ, ਕੀ ਲੱਗਦਾ ਉਹਦੇ ਵਿੱਚੋਂ ਕੁਝ ਨਿਕਲੂ?
ਉੱਥੇ ਤਾਂ ਮੈਂ ਔਨ the spot ਜਾ ਕੇ ਆਇਆ ਨਾ ਜੀ। ਗੁੱਜਰਾਂ ਪਿੰਡ ਤੇ ਰਵਿਦਾਸਪੁਰਾ ਜਦੋਂ ਬੰਦੇ ਮਰੇ ਨੇ ਜ਼ਹਿਰੀਲੀ ਸ਼ਰਾਬ ਪੀ ਕੇ, ਉੱਥੇ ਤਾਂ ਮੌਕੇ ਤੇ ਮੈਂ ਆਪ ਗਿਆ ਵਾਂ। ਔਰ ਸਾਰੀ ਗੱਲ ਉਹਨਾਂ ਦੀ ਸਮਝਣ ਤੋਂ ਬਾਅਦ ਮੈਂ ਇਹ ਮਹਿਸੂਸ ਕੀਤਾ ਕਿ ਪੰਜਾਬ ਦੇ ਵਿੱਚ ਜਿਹੜਾ ਹੈ ਉਹ ਇੱਕ ਸ਼ਰਾਬ ਮਾਫੀਆ ਪੈਰਲਲ ਚੱਲ ਰਿਹਾ ਵਾ। ਔਰ ਜਦੋਂ ਤੁਸੀਂ ਕਹਿੰਦੇ ਆ ਕਿ ਇੱਕ ਪਾਸੇ ਤੁਸੀਂ ਕਹਿੰਦੇ ਕਿ ਅਸੀਂ ਬਦਲਾਅ ਦੀ ਰਾਜਨੀਤੀ ਲਿਆਂਦੀ ਹੈ, ਤੇ ਤੁਹਾਡੇ ਤੋਂ ਸ਼ਰਾਬ ਦਾ ਮਾਫੀਆ ਨਹੀਂ ਕੰਟਰੋਲ ਹੋਇਆ ਤੇ ਫਿਰ ਬਦਲਾਅ ਕਿੱਥੋਂ ਆ ਗਿਆ ਜੀ? ਰੇਤਾ ਬਜਰੀ ਦਾ, ਮਾਈਨਿੰਗ ਦਾ ਗੈਰ ਕਾਨੂੰਨੀ ਮਾਫੀਆ ਅਲੱਗ ਚੱਲ ਰਿਹਾ। ਉਹਦੀ ਤਾਂ ਇੱਕ ਰਿਪੋਰਟ ਹੀ ਮੈਂ ਛਾਇਆ ਕਰਤੀ, ਇੰਟੈਲੀਜੈਂਸ ਦਾ ADGP report ਹੈ, ਜਿਨ੍ਹਾਂ ਨੇ ਸਾਰਾ ਆਪ ਹੀ ਖੁਲਾਸਾ ਕਰਤਾ ਸਰਕਾਰੀ ਪੁਲਿਸ ਅਫਸਰ ਨੇ। ਔਰ ਇਸੇ ਤਰ੍ਹਾਂ ਹੀ ਤੁਹਾਡਾ ਕੇਬਲ ਨੈਟਵਰਕ ਦੇ ਉੱਤੇ ਇੱਕ ਪਠਾਨ ਮਾਜਰਾ ਕਬਜ਼ਾ ਕਰਨ ਲੱਗਾ ਹੋਇਆ, ਇੱਕ ਐਸਟੈਬਲਿਸ਼ਡ ਕੇਬਲ ਹਾਊਸ ਨੈਟਵਰਕ ਦੇ ਉੱਤੇ ਖਰੇ 20, 25, 30 ਪਰਚੇ ਕਰਾਤੇ ਆ, ਉਹਨਾਂ ਦਾ ਕਾਫੀ ਹਿੱਸਾ ਚੱਕ ਲਿਆ ਉਹਨਾਂ ਦੇ ਵਪਾਰ ਦਾ। ਇਹ ਮਾਫੀਆ ਨਹੀਂ ਤੇ ਕੀ ਹੋਰ ਆ? ਆ ਜਦੋਂ ਸਰਬਜੀਤ ਕੌਰ ਕੋਠੀ ਨੱਪਦੀ ਆ ਜਗਰਾਉਂ ਦੀ ਇੱਕ NRI ਦੀ, ਉਹ ਰੀਅਲ ਏਸਟੇਟ ਮਾਫੀਆ ਨਹੀਂ ਤਾਂ ਕੀ ਹੈਗਾ ਵਾ?
ਜੀ ਜੀ
ਔਰ ਜੋ ਇਹਨਾਂ ਦੇ ਮਿਨਿਸਟਰਸ ਦੀ ਕਾਰਜਸ਼ੈਲੀ, ਕਟਾਰੂਚੱਕ ਕੀ ਕਰ ਰਿਹਾ ਸੀਗਾ, ਕੀ ਇਹ ਕੋਈ ਬਦਲਾਅ ਵਾਲੀ ਗੱਲ ਹੈ? ਕੋਈ ਮਿਆਰ ਨਹੀਂ, ਕੋਈ ਰਾਜਨੀਤਿਕ ਕੋਈ ਕਦਰਾਂ ਕੀਮਤਾਂ ਦੀ ਕੋਈ ਗੱਲ ਨਹੀਂ ਗੀ। ਔਰ ਕੇਜਰੀਵਾਲ ਸਾਹਿਬ ਇੱਕ ਕਿੱਡੇ ਸੈਂਕੜੇ ਕਰੋੜ ਘੁਟਾਲੇ 'ਚ ਫੜੇ ਗਏ ਨੇ, ਫਿਰ ਵੀ ਕਹੀ ਜਾਂਦੇ ਅਸੀਂ ਕੱਟੜ ਇਮਾਨਦਾਰ ਹਾਂ। ਜੇਲ੍ਹ 'ਚ ਬੈਠੇ ਕੁਰਸੀ ਛੱਡਣ ਨੂੰ ਤਿਆਰ ਨਹੀਂ ਗੇ। ਇਹ ਸਾਰੇ ਕਹਿੰਦੇ ਹੁੰਦੇ 70 ਸਾਲ ਕਾਂਗਰਸ ਅਕਾਲੀ ਦਲ ਨੇ ਕੁਝ ਨਹੀਂ ਕੀਤਾ। ਹਾਂ, ਇਹ ਮੈਂ ਮੰਨਦਾ ਕਿ 70 ਸਾਲਾਂ 'ਚ ਦੇਸ਼ ਦੇ ਕਿਸੇ ਮੁੱਖ ਮੰਤਰੀ ਨੇ ਜੇਲ੍ਹ ਵਿੱਚ ਜਾ ਕੇ ਕੁਰਸੀ ਨੂੰ ਜੱਫਾ ਪਾਇਆ ਹੋਵੇ, ਇਹ ਕਦੀ ਹੋਇਆ ਨਹੀਂਗਾ। ਇਹ ਇਕੱਲਾ ਕੇਜਰੀਵਾਲ ਨੇ ਕੀਤਾ ਵਾ।
ਜੀ, ਇਹ ਪੰਜਾਬ 'ਚ ਬੜਾ ਕੱਟ ਕਲੇਸ਼ ਆ ਆਪ ਦਾ ਤੇ ਕਾਂਗਰਸ ਦਾ ਜੇ ਦੇਖੀਏ, ਤੇ ਬਾਹਰ ਗੱਠਜੋੜ ਨੂੰ ਲੈ ਕੇ ਦੂਜੀਆਂ ਪਾਰਟੀਆਂ ਸਵਾਲ ਚੱਕਦੀਆਂ।
ਦੇਖੋ, ਸਾਨੂੰ ਬਾਹਰ ਉਹ ਕੀ ਕਰਦੇ ਨੇ, ਉਹ that's a separate matter. Punjab ਦੇ ਵਿੱਚ ਕੈਟੇਗੋਰਿਕਲੀ ਸਾਡੇ ਕੇਡਰ ਨੇ ਸਮਝਾਤਾ ਸੀ ਹਾਈ ਕਮਾਂਡ ਨੂੰ ਕਿ ਇੱਥੇ ਇਹਨਾਂ ਦੇ ਨਾਲ ਕੋਈ ਇੱਕ ਨਵੇਂ ਪੈਸੇ ਦਾ ਗੱਠਜੋੜ ਨਹੀਂ ਹੋ ਸਕਦਾ, ਕਿਉਂਕਿ ਸਾਡੇ, ਮੈਂ ਜਿੱਦਾਂ ਪਹਿਲਾਂ ਕਿਹਾ ਕਿ ਇਹਨਾਂ ਨੇ ਉੱਤੋਂ ਲੈ ਕੇ ਥੱਲੇ ਤੱਕ ਵਿਕਟਮਾਈਜ਼ ਕੀਤੇ ਬੰਦੇ, ਪਿੰਡਾਂ ਦੇ ਵਿੱਚੋਂ ਪੰਚ ਤੱਕ ਨਹੀਂ ਛੱਡੇ ਜੀ। ਸਸਪੈਂਡ ਕਰਾਤੇ, ਇਨਕੁਆਇਰੀ ਕਰਾ ਦਿਓ, ਪਰਚੇ ਕਰਾ ਦਿਓ। ਆ ਇੱਕ ਹੁਣੇ ਮੇਰੇ ਕੋਲ ਬੈਠੇ ਸੀਗੇ ਆਪਣੇ ਬਰਨਾਲੇ, ਜਦੋਂ ਆਪਾਂ ਇਕੱਠ ਕੀਤਾ, ਕੀ ਨਾਂ ਸੀ ਜੀ ਜਿਹੜੇ ਤੇ ਪੰਜ ਪੰਜ ਵਾਰ MC ਬਣਿਆ, ਉਹਦੇ ਤੇ ਚੈਨੀ ਚੋਰੀ ਦਾ ਪਰਚਾ ਦਰਜ ਕੀਤਾ, ਕੀ ਨਾਮ ਸੀ? ਮਹੇਸ਼ ਕੁਮਾਰ।
ਜੀ, ਜਿਵੇਂ
ਇੱਕ ਪੰਜ ਵਾਰ ਕਾਉਂਸਲਰ, ਉਹਦੇ ਤੇ 379 ਚੋਰੀ ਦਾ, ਚੈਨੀ ਚੋਰੀ ਦਾ ਪਰਚਾ ਪਾਇਆ। ਔਰ ਚੰਗਾ ਭਲਾ ਖਾਂਦਾ ਪੀਂਦਾ ਪਰਿਵਾਰ ਦਾ ਅੱਛਾ ਬੰਦਾ ਮਹੇਸ਼ ਕੁਮਾਰ MC।
ਭਾਨੇ ਤੇ ਵੀ ਇਦਾਂ ਦਾ ਹੀ ਮਸਲਾ
ਹਾਂ, ਮਤਲਬ ਉਹਨਾਂ ਦੇ ਵੀ ਇਦਾਂ ਹੀ ਹੋਏ ਸੀਗੇ। ਸੋ ਇਸ ਕਰਕੇ ਸਾਡਾ ਕੇਡਰ ਇਹਨਾਂ ਨੂੰ ਨਫ਼ਰਤ ਕਰਦਾ ਸੀਗਾ।
ਜੀ, ਉਹ ਕਹਿੰਦੇ ਕਿ ਖੈਰੇ ਨੂੰ ਜੇ ਉਹਨਾਂ ਦੇ ਪੱਖ ਤੋਂ ਦੇਖੀਏ ਤਾਂ ਬੜਾ ਮਜ਼ਬੂਤ ਕੈਂਡੀਡੇਟ ਨਹੀਂ ਮੰਨਦੇ। ਤੁਸੀਂ ਕਿਸ ਹਿਸਾਬ ਨਾਲ ਦੇਖਦੇ ਹੋ ਮੀਤ ਹੇਅਰ ਨੂੰ?
ਉਹ ਕਹਿੰਦੇ ਕਿ ਸਾਡੇ ਲਈ ਬਾਹਲਾ।
ਇਹ ਤੁਹਾਡੇ ਕੋਲ ਮੰਨਣਗੇ ਕਦੇ ਕਿ ਅਸੀਂ ਕਮਜ਼ੋਰ ਹੈ? ਇਹ ਤਾਂ ਤੁਸੀਂ ਪੁੱਛਣਾ ਲੋਕਾਂ ਨੂੰ ਵਿੱਚ ਜਾ ਕੇ ਕਿ ਕੀ ਪੋਜੀਸ਼ਨ ਹੈਗੀ ਆ। ਇਹ ਤਾਂ ਤੁਸੀਂ ਤਹਿਕੀਕਾਤ ਕਰਨੀ ਆ। ਜਿਹੜਾ ਮੀਤ ਹੇਅਰ ਆ, ਮੈਂ ਸਮਝਦਾ ਕਿ ਭਗਵੰਤ ਮਾਨ ਉਹਨੂੰ ਲਾਈਕ ਹੀ ਨਹੀਂ ਕਰਦਾ ਸੀਗਾ ਸ਼ੁਰੂ ਤੋਂ। ਮੈਨੂੰ ਤਾਂ ਪਤਾ, ਮੈਂ ਅੰਦਰ ਰਿਹਾ ਵਾਂ। ਉਹ ਤਾਂ ਫੂਲਕਾ ਸਾਹਿਬ ਦਾ ਰਿਸ਼ਤੇਦਾਰ ਸੀਗਾ ਤੇ ਭਗਵੰਤ ਦਾ ਦਿਲ ਬਹੁਤ ਛੋਟਾ ਜਿਹਾ ਵਾ। ਇਹ ਇੰਨੀ ਕੁ ਉਹਦੇ ਨਾਲ ਵਿਤਕਰਾ ਕਰਦਾ ਸੀਗਾ। ਅੱਛਾ, ਮਿਨਿਸਟਰ ਬਣਾਉਣਾ ਪੈ ਗਿਆ, ਬਾਅਦ ਚ ਉਹਦੇ ਕੋਲੋਂ ਐਜੂਕੇਸ਼ਨ ਡਿਪਾਰਟਮੈਂਟ ਵੀ ਖੋਹ ਲਿਆ, ਮਾਈਨਿੰਗ ਵੀ ਖੋਹ ਲਈ। ਤੇ ਜਦ ਭਗਵੰਤ ਨੂੰ ਆਪਣੇ ਮਿਨਿਸਟਰ ਤੇ ਫੇਥ ਹੀ ਨਹੀਂਗਾ, ਤੇ ਫਿਰ ਉਹ ਕਿੱਦਾਂ ਕਹਿ ਰਹੇ ਅਸੀਂ ਬਹੁਤ ਤਕੜੇ ਹਾਂ ਜੀ। ਭਗਵੰਤ ਮੇਰੇ ਖਿਆਲ ਉਹਦੇ ਲਈ ਕੈਂਪੇਨ ਕਰਨ ਵੀ ਨਹੀਂ ਹਲੇ ਆਇਆ। ਕਿੰਨੇ ਦਿਨ ਹੋ ਗਏ ਉਹਨੂੰ ਐਲਾਨੇ ਨੂੰ, ਜ਼ਿਆਦਾ ਨਹੀਂ ਤਾਂ ਮਹੀਨਾ ਹੋ ਚੱਲਿਆ ਹੋਣਾ ਵਾ। ਔਰ ਉਹਨਾਂ ਦੇ ਇਕੱਠ ਜਿਹੜੇ ਘਰਾਚੋਂ ਪਿੰਡ ਦੀਆਂ ਫੋਟੋਆਂ ਮੈਨੂੰ ਭੇਜੀਆਂ ਕਿਸੇ ਨੇ, 15-16 ਬੰਦੇ ਇਕੱਠ 'ਚ ਬੈਠੇ ਨੇ ਜੀ। ਮੈਂ ਇਹ ਨਹੀਂ ਕਹਿੰਦਾ ਕਿ ਚਲੋ ਇਲੈਕਸ਼ਨ ਲੜਨਾ ਸਭ ਦਾ ਅਧਿਕਾਰ ਹੈ, ਪਰ ਅਸਲ ਜੇ ਉਹ ਕਹਿੰਦੇ ਕਿ ਖਹਿਰਾ ਕੱਖ ਨਹੀਂਗਾ, ਤੇ ਫਿਰ ਜਿਹੜਾ ਹੈਗਾ ਇੰਨੇ ਪਰਚੇ ਮੇਰੇ ਤੇ ਕਿਉਂ ਕੀਤੇ ਆ? ਫਿਰ ਮੈਨੂੰ ਵਿਧਾਨ ਸਭਾ 'ਚ ਬੋਲਣ ਕਿਉਂ ਨਹੀਂ ਦਿੰਦੇ? ਜੇ ਕਹਿੰਦੇ ਕਿ ਖਹਿਰਾ ਦੇ ਵਿੱਚ ਕੋਈ ਗੱਲ ਹੀ ਨਹੀਂ ਹੈਗੀ, ਤੇ ਫਿਰ ਮੈਨੂੰ ਰੋਕਦੇ ਕਿਉਂ ਆ? ਅਸਲ ਵਿੱਚ ਇਹ ਜਿਹੜਾ ਭਗਵੰਤ ਦੀ ਨਫ਼ਰਤ ਆ, ਇਹ ਪੈਦਾਇਸ਼ ਹੀ ਉਹਦੀ ਘਬਰਾਹਟ ਚੋਂ। ਮੈਂ ਨਾ ਰਾਮੂਵਾਲੀਆ ਸਾਹਿਬ ਇੱਕ ਮੈਨੂੰ ਲਫ਼ਜ਼ ਕਿਹਾ ਉਹਨਾਂ ਨੇ, ਕਹਿੰਦੇ ਭਗਵੰਤ ਦੇ ਮੁਤੱਲਕ, ਕਹਿੰਦੇ ਇਹ ਇੱਕ ਫਾਰਸੀ ਦਾ ਲਫ਼ਜ਼ ਹੈਗਾ ਅਹਿਸਾਸੇ ਕਮਤਰੀ। ਜਿਹੜੇ ਬੰਦੇ ਨੂੰ ਆਪਣੇ ਆਪ ਤੇ ਯਕੀਨ ਨਹੀਂ ਹੁੰਦਾ, ਜਿਹਨੂੰ ਇਨਫੀਰੀਓਰਿਟੀ ਕੰਪਲੈਕਸ ਹੁੰਦਾ, ਜਿਹਨੂੰ ਲੱਗਦਾ ਕਿ ਅਗਲਾ ਮੇਰੇ ਤੋਂ ਵੱਧ ਪੜ੍ਹਿਆ ਲਿਖਿਆ, ਜ਼ਿਆਦਾ ਚੰਗਾ ਬੁਲਾਰਾ ਵਾ, ਪਰਸਨੈਲਿਟੀ ਜ਼ਿਆਦਾ ਬੈਟਰ ਆ, ਉਹ ਫਿਰ ਨਫ਼ਰਤ ਦੀ ਭਾਵਨਾ ਨਾਲ ਕੰਮ ਕਰਦਾ ਵਾ। ਇਹ ਸ਼ਿਕਾਰ ਹੈ ਭਗਵੰਤ। ਫਿਰ ਜਦੋਂ ਅਸੈਂਬਲੀ ਚ ਆਉਂਦਾ ਸਾਡੇ ਸਾਹਮਣੇ, ਜਿਹੜਾ ਸਾਡੇ ਨਾਲ ਆਣ ਕੇ ਲੜਦਾ, ਪਹਿਲਾਂ ਪਿੱਛੋਂ ਦੋ ਤਿੰਨ ਚਾਰ ਪੈਗ ਠੋਕ ਕੇ ਆਉਂਦਾ ਵਾ, ਸਿੱਧਾ ਆਉਂਦਾ ਸਾਡੇ ਗਲ ਪੈਂਦਾ ਫਿਰ ਆਣ ਕੇ। ਇਹੀ ਕੰਮ ਇੱਥੇ ਪਿੰਡਾਂ ਦੇ ਵਿੱਚ ਚੰਗੇ ਮਤਲਬ ਸਰਕਾਰੀ ਫੰਕਸ਼ਨਾਂ 'ਚ ਕੀ ਕਰਦਾ?
ਡੈਫਾਮੇਸ਼ਨ ਨਾ ਹੋ ਜੇ ਇਸ ਚੀਜ਼ ਨੂੰ ਲੈ ਕੇ ਬੜਾ।
ਨਹੀਂ, ਡੈਫਾਮੇਸ਼ਨ ਕਿੱਦਾਂ ਹੋ ਜੂ? ਆਪਾਂ ਉਹਦਾ ਮੈਡੀਕਲ ਕਰਾ ਲਾਂਗੇ। ਜਿੱਦਣ ਡੈਫਾਮੇਸ਼ਨ ਕਰੂਗਾ, ਉਦਣ ਹੀ ਅਦਾਲਤ 'ਚ ਮੈਂ ਕਹਿਣਾ ਜੀ ਇਹਦਾ ਐਲਕੋਹਲ ਟੈਸਟ ਕਰਾਓ, ਤੇ ਉਦਣ ਹੀ ਫੜੇ ਜਾਣਾ ਉੱਥੇ ਉਹਨੇ।
ਸ਼ੋਰਟੀ ਇਸ ਚੀਜ਼ ਦੀ?
ਉਹ 100%। ਜਿਹੜਾ ਬੰਦਾ 26 ਜਨਵਰੀ ਨੂੰ ਸਰਕਾਰੀ ਫੰਕਸ਼ਨ ਵਾਲੇ ਦਿਨ ਜੱਬਲੀਆਂ ਮਾਰ ਰਿਹਾ ਉੱਥੇ।
ਪਰ ਵਿਧਾਨ ਸਭਾ ਤਾਂ ਇੱਕ ਉੱਚਾ ਧਰਮ ਮੰਨਿਆ ਜਾਂਦਾ ਸਿਆਸਤ ਦੇ ਪੱਖ ਤੋਂ ਦੇਖੀਏ ਤਾਂ, ਉੱਥੇ ਵੀ।
ਅੱਛਾ, ਐਂ ਕਰੋ, ਜਦੋਂ ਨੈਕਸਟ ਟਾਈਮ ਵਿਧਾਨ ਸਭਾ ਲੱਗੂ, ਤੁਸੀਂ ਜ਼ਰੂਰ ਆਇਓ। ਤੇ ਮੈਂ ਉੱਥੇ ਸਪੀਕਰ ਨੂੰ ਕਹੂੰਗਾ ਕਿ ਇਹਨਾਂ ਦਾ ਡੋਪ ਟੈਸਟ ਕਰਾਓ। ਡੋਪ ਟੈਸਟ ਵਿੱਚ ਵੈਸੇ ਐਲਕੋਹਲ ਨਹੀਂ ਆਉਂਦੀ, ਪਰ ਇਹਦਾ ਉਹ ਕੀ ਕਹਿੰਦੇ ਹੁੰਦੇ, ਮੁਚਲਕਾ ਕੀ ਹੁੰਦਾ, ਕੀ ਕਰਾਉਂਦਾ ਜੀ, ਸਮਥਿੰਗ ਹੁੰਦਾ।
ਜੀ ਜੀ ਜੀ
ਇਹ ਹਟ ਹੀ ਨਹੀਂ ਸਕਦਾ ਜੀ। ਅੱਛਾ ਦੱਸੋ ਮੈਨੂੰ, ਤੁਹਾਡਾ ਆਪਾਂ ਬਰਨਾਲੇ 'ਚ ਹੀ ਬੈਠੇ ਆ। ਇੱਥੇ ਕੇਜਰੀਵਾਲ ਸਾਹਿਬ ਆਏ ਸੀ ਨਾ, ਇੱਥੇ ਇਹਨੇ ਆਪਣੇ ਮਾਤਾ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਧੀ ਸੀ ਨਾ, ਤੇ ਉਸ ਤੋਂ ਬਾਅਦ ਕਿੰਨੀ ਵਾਰੀ ਸ਼ਰਾਬ ਪੀਤਾ ਫੜਿਆ ਗਿਆ ਵਾ ਜੀ। ਡਿੱਗਦਾ ਢਹਿੰਦਾ, ਬੁਰੀ ਹਾਲਤ। ਈਵਨ ਇੱਥੋਂ ਤੱਕ ਗੁਰਦੁਆਰਾ ਸਾਹਿਬ ਜਾਂਦੇ ਨੇ ਦਾਰੂ ਪੀ ਕੇ, ਵਿਚ is very bad. Takht Damdama Sahib ਵਿੱਚ ਜਦੋਂ ਬਤੌਰ ਚੀਫ ਮਿਨਿਸਟਰ ਗਿਆ, ਉਦੋਂ ਪੀਤੀ ਹੋਈ ਸੀ ਇਹਦੀ। ਇਹ ਤਾਂ ਹੁਣ ਉਹਦੇ ਨਾਲ ਦੇ ਸਾਰੇ ਜਾਣਦੇ ਨੇ। ਉਹ ਜਿਹੜੀ ਸ਼ਰਾਬ ਦੀ ਮੁਸ਼ਕ ਹੈ, ਉਹ ਤਾਂ ਆਲੇ ਦੁਆਲੇ ਸਾਰਿਆਂ ਨੂੰ ਪਤਾ ਹੈਗੀ, ਇਹਦੇ ਕੰਮ ਕਰਨ ਵਾਲੇ ਸਾਰਿਆਂ ਨੂੰ ਪਤਾ ਹੈ। ਮੇਰੇ ਕਹਿਣ ਨਾਲ ਕੋਈ ਫੈਕਟ ਨਹੀਂ ਬਦਲਣਾ ਜਾਂ ਮੇਰੇ ਨਾ ਕਹਿਣ ਨਾਲ ਫੈਕਟ ਨਹੀਂ ਬਦਲਣਾ। So it's a fact, it's sorry to say, Punjab the chief minister ਆ, ਉਹਦਾ ਕੰਡਕਟ ਬਹੁਤ ਅੱਛਾ ਹੋਣਾ ਚਾਹੀਦਾ ਸੀ। ਆਪਾਂ ਚਲੋ ਮਗਰਲਿਆਂ ਨੂੰ ਜਿੰਨਾ ਮਰਜ਼ੀ ਮਾੜਾ ਕਹੀ ਜਾਈਏ, ਫਿਰ ਵੀ ਲੋਕੀ ਉਹਨੂੰ ਕਹਿੰਦੇ ਸੀਗੇ ਕਿ ਯਾਰ ਕੈਪਟਨ ਸਾਹਿਬ ਆਏ ਨੇ, ਯਾਰ ਬਾਦਲ ਸਾਹਿਬ ਆਏ ਨੇ। ਇਹਨੂੰ ਕੋਈ ਸਾਹਿਬ ਕੋਈ ਕਹਿੰਦਾ ਵਾ? ਜਿਹੜਾ ਉੱਠਦਾ ਇਹਨੂੰ ਕੋਈ ਕਹਿੰਦਾ ਜੀ ਇਹ ਭੰਡ ਆ ਜੀ, ਕੋਈ ਕਹਿੰਦਾ ਜੀ ਇਹ ਜੁਗਨੂ ਆ ਜੀ, ਕੋਈ ਕਹਿੰਦਾ ਜੀ ਇਹ ਸ਼ਰਾਬੀ ਆ ਜੀ। What is, Ki respect ਹੈਗੀ ਇਸ ਗੱਲ ਦੀ? ਔਰ ਆਪਣੀ ਅਰਨ ਕੀਤੀ ਆ। ਤੁਸੀਂ ਅੱਛੇ ਤਰੀਕੇ ਨਾਲ ਬੋਲੋਗੇ ਆਪਣੇ ਵਿਰੋਧੀਆਂ ਨਾਲ ਤਾਂ ਤੁਹਾਨੂੰ ਅੱਛਾ ਜਵਾਬ ਮਿਲੂਗਾ। Respect is a two way street. ਤੁਸੀਂ ਮਾਣ ਸਤਿਕਾਰ ਦਿਓਗੇ ਤੇ ਮਾਣ ਸਤਿਕਾਰ ਲੈ ਲਓਗੇ ਲੋਕਾਂ ਤੋਂ ਜੀ।
ਜੀ, ਜੇ ਸੰਗਰੂਰ ਦੀ ਗੱਲ ਕਰੀਏ ਤੇ ਪਿਛਲੀ ਵਾਰੀ ਉਹਨਾਂ ਦੀ ਸਰਕਾਰ ਦੇ ਹੁੰਦਿਆਂ ਸਰਦਾਰ ਸਿਮਰਨਜੀਤ ਸਿੰਘ ਮਾਨ ਜਿੱਤ ਜਾਂਦੇ ਆ ਤੇ ਤੁਹਾਡੇ ਦੋਵਾਂ ਤੇ ਹੀ ਪੰਜਾਬ ਦੇ ਦੂਜੇ ਲੋਕ ਬਹੁਤ ਫੇਦ ਕਰਦੇ, ਉਹ ਕਹਿੰਦੇ ਕਿ ਆਹਮੋ ਸਾਹਮਣੇ ਨਹੀਂ ਹੋਣਾ ਚਾਹੀਦਾ ਸੀ।
ਦੇਖੋ, ਗੱਲ ਇਹ ਹੈਗੀ ਆ ਕਿ ਇਹ ਮੈਂ ਪਹਿਲਾਂ ਵੀ ਦਲੀਲ ਦੇ ਚੁੱਕਾ, ਮੈਂ ਬਹੁਤੀ ਵਾਰ ਕਹਿਣਾ ਨਹੀਂ ਚਾਹੁੰਦਾ, ਮਾਨ ਸਾਹਿਬ ਸਾਡੇ ਸਤਿਕਾਰਯੋਗ ਨੇ। ਮੋਟੀ ਦਲੀਲ ਇਹ ਆ ਕਿ ਮਾਨ ਸਾਹਿਬ ਸੱਤ ਇਲੈਕਸ਼ਨਾਂ ਲੜੇ ਨੇ, ਦੋ ਵਾਰ ਜਿੱਤੇ ਨੇ, ਪੰਜ ਵਾਰ ਹਾਰੇ ਨੇ। ਮੈਂ ਤਾਂ ਨਹੀਂ ਕਦੀ ਆਇਆ ਇੱਥੇ ਪੰਜ ਵਾਰ, ਸੱਤ ਵਾਰ ਲੜਨ। ਔਰ ਦੂਸਰੀ ਗੱਲ ਹੈਗੀ ਕਿ ਜਦ ਵੀ ਉਹ ਜਿੱਤਦੇ ਨੇ, ਜਿਹੜਾ ਦੂਸਰੀਆਂ ਪਾਰਟੀਆਂ ਦਾ ਕੇਡਰ ਸਵਿੰਗ ਕਰਦਾ। ਜਿੱਦਾਂ ਪਿਛਲੀ ਵਾਰ ਕਾਂਗਰਸ ਦੀ ਜਿਹੜੀ ਵੋਟ ਸੀਗੀ, ਉਹ 2022 ਚ ਕੱਢ ਕੇ ਦੇਖ ਲਓ ਅਸੈਂਬਲੀ 'ਚ, ਬਿਲਕੁਲ ਜਦੋਂ ਸਭ ਤੋਂ ਘੱਟ ਵੋਟ ਪਈ, 2,18,000 ਵੋਟ ਪੈਂਦੀ ਕਾਂਗਰਸ ਨੂੰ। ਤੇ ਜਦੋਂ 3 ਮਹੀਨੇ ਬਾਅਦ ਜਿਮਨੀ ਚੋਣ ਆਉਂਦੀ, ਕਾਂਗਰਸ ਦੇ ਕੈਂਡੀਡੇਟ ਕੋਲ ਰਹਿ ਜਾਂਦੀ 75,000, ਬਾਕੀ 1.5, 1.75 ਲੱਖ ਮਾਨ ਸਾਹਿਬ ਨੂੰ ਪਈ ਵੋਟ। ਔਰ ਹੁਣ ਉਹ ਨਹੀਂ ਪੈਣੀ ਸੀਗੀ। ਚਲੋ ਮੈਂ ਨਾ ਲੜਦਾ, ਕੋਈ ਹੋਰ, ਕਾਂਗਰਸ ਨੇ ਸੀਟ ਖਾਲੀ ਤਾਂ ਛੱਡਣੀ ਨਹੀਂ ਸੀ ਜੀ। ਇਸ ਕਰਕੇ ਉਹਨਾਂ ਨੂੰ ਮੇਰੀ ਸ਼ੁਭ ਕਾਮਨਾਵਾਂ, ਉਹ ਲੜਨ ਆਪਣੇ ਤਰੀਕੇ ਨਾਲ, ਮੈਂ ਆਪਣੇ ਤਰੀਕੇ ਨਾਲ ਲੜ ਰਿਹਾ ਵਾਂ। ਮੇਰਾ ਜਿਹੜਾ ਹਮਲਾ ਵਾ, ਆਹ ਫਰਜ਼ੀ ਅਕਾਲੀਆਂ ਤੇ ਆ। ਜਦੋਂ ਸੁਖਬੀਰ ਨੂੰ ਜਿਹੜੀ ਵੋਟ ਪਊਗੀ, ਸਮਝ ਲਓ ਸਿੱਧੀ ਬੀਜੇਪੀ ਦੇ ਖਾਤੇ 'ਚ ਜਾਊਗੀ। ਮੰਨ ਲਿਆ ਇੱਕ ਮਿੰਟ ਸੁਖਬੀਰ ਬਾਦਲ ਜਿੱਤ ਜਾਂਦਾ, ਫਰਜ਼ ਕਰੋ, ਉਹ ਐਨਡੀਏ ਨੂੰ ਵੋਟ ਪਾਊਗਾ? ਸਾਰੀ ਦੁਨੀਆ ਨੂੰ ਪਤਾ ਹੋਣਾ ਚਾਹੀਦਾ ਵਾ। ਔਰ ਜਿਸ ਢੰਗ ਦੇ ਨਾਲ ਉਹਨੇ ਪਰਮਿੰਦਰ ਦਾ ਜਿਹੜਾ ਸਿਆਸੀ ਕਤਲ ਕੀਤਾ, ਉਹਨੂੰ ਕੌਨਫੀਡੈਂਸ ਲੈ ਕੇ, ਵਿਸ਼ਵਾਸ ਵਿੱਚ ਲਿਆ ਕੇ, ਆਪਣੀ ਬੁੱਕਲ ਵਿੱਚ ਲਿਆ ਕੇ ਖੰਜਰ ਮਾਰਿਆ, ਇਹ ਤਾਂ ਬਹੁਤ ਮਾੜੀ ਗੱਲ ਕੀਤੀ ਹੈ ਜੀ। ਬੀਜੇਪੀ ਨੂੰ ਉੱਦਾਂ ਲੋਕੀ ਨਹੀਂ ਝੱਲਦੇ, ਕਿਉਂਕਿ ਕਿਸਾਨਾਂ ਦੇ ਅੰਦੋਲਨ ਦੇ ਨਾਲ ਕਿੰਨਾ ਦੁਰਵਿਵਹਾਰ ਕੀਤਾ, ਕੁੱਟੇ ਮਾਰੇ, ਸ਼ੁਭਕਰਨ ਤੇ ਕਤਲ ਕਰ ਦਿੱਤਾ। ਕੌਣ ਵੋਟ ਪਾਊਗਾ ਜੀ ਤੇ ਇਹਨਾਂ ਦਾ ਜਿਹੜਾ ਹੈਗਾ ਆਮ ਆਦਮੀ ਦਾ, ਇਹਨਾਂ ਦਾ ਗ੍ਰਾਫ ਆਪਣੇ ਕਿਰਦਾਰ ਨਾਲ ਡਿੱਗਿਆ ਹੋਇਆ ਜੀ। ਹੁਣ ਜੋ ਮਰਜ਼ੀ ਕਹੀ ਜਾਣ।
ਅਕਾਲੀ ਦਲ ਦਾ ਕੀ ਆਧਾਰ ਬਚੂਗਾ ਜਾਂ ਗਵਾਚੂਗਾ ਇਸ ਤੋਂ ਬਾਅਦ?
ਮੇਰੇ ਹਿਸਾਬ ਨਾਲ ਤਾਂ ਉਹ ਮੇਰੇ ਕਹਿਣ ਨਾਲ ਕਿਸੇ ਨਾਲ ਫਰਕ ਨਹੀਂ ਪੈਣਾ, ਉਹ ਆਪ ਹੀ ਆਪਣੇ ਸਿਧਾਂਤਾਂ ਤੋਂ ਉਖੜ ਚੁੱਕੇ ਨੇ ਜੀ। ਹੁਣ ਦੇਖੋ, ਅਕਾਲੀ ਦਲ ਇੱਕ ਪਾਸੇ ਕਹੀ ਜਾਂਦਾ ਜੀ ਵੱਧ ਅਧਿਕਾਰ ਮਿਲਣੇ ਚਾਹੀਦੇ ਸੂਬਿਆਂ ਨੂੰ, ਤੇ ਤੁਹਾਡੇ ਲਾਗੇ ਉਹਨਾਂ ਨੇ ਜੰਮੂ ਕਸ਼ਮੀਰ ਤੋੜ ਕੇ ਤੇ ਦੋ ਯੂਟੀਆਂ ਬਣਾਤੀਆਂ, ਤੁਸੀਂ ਬੀਜੇਪੀ ਨੂੰ ਵੋਟਾਂ ਪਾਈਆਂ ਵਾ। ਉਹ ਐਡੇ ਖਤਰਨਾਕ ਬਿੱਲ ਇੰਟਰੋਡਿਊਸ ਕੀਤੇ ਉਹਨਾਂ ਨੇ ਜਿਹੜੇ ਘੱਟ ਗਿਣਤੀਆਂ ਦੇ ਉਲਟਾ, ਤੁਸੀਂ ਬੀਜੇਪੀ ਦੀ ਸਪੋਰਟ ਕਰਦੇ ਰਹੇ ਹੋ।
ਆਪਣੇ ਹੀ ਸੂਬੇ ਦੇ ਵਿੱਚ ਅਕਾਲੀ ਦਲ ਦੇ ਰਾਜ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਜੇ ਤੇ ਇਨਸਾਫ ਨਾ ਮਿਲੇ ਯਾਰ। ਉਲਟਾ ਤੁਸੀਂ ਦੋ ਸਿੱਖ ਨੌਜਵਾਨ ਮਾਰ ਦਿੱਤੇ। ਅਕਾਲ ਤਖਤ ਸਾਹਿਬ ਨੂੰ ਤੁਸੀਂ ਪੋਲੀਟਿਸਾਈਜ਼ ਕਰਤਾ, ਐਸਜੀਪੀਸੀ ਨੂੰ ਤੁਸੀਂ ਆਪਣੇ ਅੰਗੂਠੇ ਦੇ ਥੱਲੇ। ਮੈਂ ਨਹੀਂ ਕਹਿੰਦਾ, ਬੀਬੀ ਜਗੀਰ ਕੌਰ ਨੇ ਕਿਹਾ ਨਾ ਲਫਾਫਾ ਕਲਚਰ ਹੈ। ਚਲੋ ਉਹ ਚਲੇ ਗਏ ਨੇ ਵਾਪਸ, ਹੁਣ ਕੋਈ ਗੱਲ, ਲਫਾਫਾ ਕਲਚਰ ਤਾਂ ਰਹਿ ਗਿਆ ਨਾ ਵਿੱਚੇ। ਸੋ ਕਿਉਂ ਸਿੱਖ ਵੋਟ ਪਾਉਣ ਇਹਨਾਂ ਨੂੰ? ਤਾਂ ਕਰਕੇ ਇਹ ਅਕਾਲੀ ਦਲ ਜਿਹੜਾ ਇਸ ਵੇਲੇ ਡਾਊਨ ਤੋਂ ਡਾਊਨ।
ਇਹ ਵੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਰਵਨੀਤ ਬਿੱਟੂ ਦੇ ਜਾਣ ਤੋਂ ਬਾਅਦ ਜਿਹੜੇ ਬੇਅੰਤ ਸਿੰਘ ਪੰਜਾਬ ਦੇ ਮੁੱਖ ਮੰਤਰੀ ਰਹੇ ਕਾਂਗਰਸ ਤੋਂ, ਅੱਜ ਕੱਲ੍ਹ ਬੀਜੇਪੀ ਦੇ ਪੋਸਟਰਾਂ ਤੇ ਤਸਵੀਰਾਂ।
ਚਲੋ ਇਹਦੇ ਬਾਰੇ ਤਾਂ ਹੁਣ ਜੀ ਬਿੱਟੂ ਹੀ ਦੱਸ ਸਕਦਾ, ਪਰ ਮੈਂ ਇਹ ਲੁਧਿਆਣੇ ਦੀ ਸੀਟ ਦੀ ਮੇਰੀ ਇੱਕ ਆਬਜ਼ਰਵੇਸ਼ਨ ਜਿਹੜੀ ਆ ਉਹ ਬੜੀ ਅਹਿਮ ਹੈ, ਜਿਹੜੀ ਤੁਹਾਨੂੰ ਸਮਝ ਆਊਗੀ। ਬਿੱਟੂ ਤੇ ਭਗਵੰਤ ਦੋਨੇ ਆਪਸ ਵਿੱਚ ਬਹੁਤ ਮਿੱਤਰ ਸੀਗੇ, ਇਹ ਸਾਰੀ ਦੁਨੀਆ ਨੂੰ ਪਤਾ। ਸਾਡੀ ਪਾਰਟੀ 'ਚ ਇਹ ਰੋਜ਼ ਤਕਰੀਬਨ ਇੱਕ ਦੂਜੇ ਨਾਲ ਇਕੱਠੇ ਸ਼ਾਮ ਨੂੰ ਹੋ ਸਕਦੇ ਸੀ ਦਿੱਲੀ ਦੁੱਲੀ ਤੇ ਇਕੱਠੇ ਗੱਲਾਂ ਵੀ ਕਰਦੇ ਸੀਗੇ। ਹੁਣ ਤੁਸੀਂ ਦੇਖੋ, ਭਗਵੰਤ ਨੇ ਬੀਜੇਪੀ ਨੂੰ ਖੁਸ਼ ਕਰਨ ਵਾਸਤੇ ਸਭ ਤੋਂ ਕਮਜ਼ੋਰ ਕੈਂਡੀਡੇਟ ਦਿੱਤਾ ਲੁਧਿਆਣੇ ਪਾਰਲੀਮੈਂਟ ਦਾ, ਪੱਪੀ ਪ੍ਰਾਸ਼ਰ, ਜਿਹੜਾ ਕਾਂਗਰਸ ਦਾ ਕਾਉਂਸਲਰ ਹੁੰਦਾ ਸੀ ਕਿਸੇ ਵੇਲੇ, ਉਹਨੂੰ ਸਭ ਤੋਂ ਜਾਣ ਕੇ ਕਮਜ਼ੋਰ ਤਾਂ ਕਿ ਬਿੱਟੂ ਜਿੱਤੇ, ਜੋ ਉਹਦੀ ਪਲੈਨਿੰਗ ਹੈ।
ਯਾਰੀ ਪੁਗਾਉਣੀ।
ਹਾਂ, ਯਾਰੀ ਪੁਗਾ, ਨਹੀਂ ਨਹੀਂ ਨਹੀਂ, ਆਪਣਾ ਆਪਣਾ ਇੱਕ ਬੂਟਾ ਲਾਇਆ ਕਿ ਬੀਜੇਪੀ ਵਿੱਚ ਜੇ ਲੋੜ ਪਵੇ ਕੱਲ੍ਹ ਨੂੰ ਕੋਈ ਸ਼ਰਾਬ ਘੁਟਾਲੇ ਦੀ ਇਨਵੈਸਟੀਗੇਸ਼ਨ ਦਾ ਤਾਂ ਮੈਂ ਬਿੱਟੂ ਨੂੰ ਕਹੂੰਗਾ ਮੇਰੀ ਜਾਨ ਬਚਾ। ਇਹ ਸਾਰਾ ਇੰਟਰਸਟ ਅੰਡਰਸਟੈਂਡਿੰਗ ਨਾਲ ਇਹ ਜਿਹੜਾ ਲੁਧਿਆਣੇ ਦੀ ਸੀਟ ਜਿਹੜੀ ਗਈ ਆ ਔਰ ਇਹਨੇ ਆਪਣੇ ਆਪ ਨੂੰ ਉੱਥੇ ਯਾਰੀ ਤਾਂ ਪੁਗਾਈ ਆ ਤੇ ਆਪਣੀ ਜਾਨ ਵੀ ਬਚਾਈ ਆ ਥਰੂ ਬਿੱਟੂ।
ਆਉਣ ਵਾਲੇ ਸਮੇਂ 'ਚ।
ਆਉਣ ਵਾਲੇ ਸਮੇਂ 'ਚ।
ਜੀ, ਇੱਕ ਜਿਹੜੀਆਂ ਬੱਸਾਂ ਤੇ, ਲਾਸਟ ਸਵਾਲ, ਬੱਸਾਂ ਤੇ ਤਸਵੀਰਾਂ ਨੂੰ ਲੈ ਕੇ, ਸੰਤਾਂ ਦੀਆਂ ਤਸਵੀਰਾਂ ਨੂੰ ਲਾਏ ਨੂੰ ਲੈ ਕੇ ਬੜਾ ਵਿਵਾਦ ਚੱਲ ਰਿਹਾ ਹੈ। ਲੱਗਦਾ ਇਦਾਂ ਹੋਣਾ ਚਾਹੀਦਾ ਜਾਂ ਵਿਵਾਦ ਖੜਾ ਨਹੀਂ ਕਰਨਾ ਚਾਹੀਦਾ? ਕਿਉਂ ਹੈ?
ਕਿਹਨਾਂ ਦੀਆਂ ਫੋਟੋ?
ਰੋਡਵੇਜ ਬੱਸਾਂ ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀਆਂ ਤਸਵੀਰਾਂ।
ਰੋਡ ਸਰਕਾਰੀ ਬੱਸਾਂ ਦੇ ਉੱਤੇ?
ਹਾਂਜੀ, ਇਹਨਾਂ ਨੂੰ ਲਾਏ ਜਾਣ ਦਾ ਨੋਟਿਸ ਜਾਰੀ ਕੀਤਾ।
ਇਹਦੇ ਬਾਰੇ ਮੈਨੂੰ ਹਲੇ ਬਹੁਤੀ ਨੌਲੇਜ ਨਹੀਂ, ਜਦੋਂ ਮੈਂ ਦੇਖੂੰਗਾ, ਪਤਾ ਲਊ, ਫਿਰ ਦੱਸ ਸਕਦਾ।
ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਸ਼ੁਕਰੀਆ ਜੀ।